Welcome YouTube channel. I hope ਤੁਸੀਂ ਸਾਰੇ ਠੀਕ ਹੋਵੋਗੇ। ਜਿਹੜੇ ਮੈਂ ਤੁਹਾਡੇ ਲਈ ਅੱਜ ਲੈ ਕੇ ਆਈ ਹਾਂ, ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਸ਼ਾਲ ਲੈ ਕੇ ਆਈ ਹਾਂ, ਜਿਹੜੇ ਅਸੀਂ ਹਰ ਜਗ੍ਹਾ ਵੇਅਰ ਕਰ ਸਕਦੇ ਹਾਂ। ਬਹੁਤ ਹੀ ਸੋਹਣੇ ਸ਼ਾਲ ਆ। ਇਹ ਜਿਹੜੇ ਸ਼ਾਲ ਆ, ਇਹ ਪਿਓਰ ਦੇ ਸ਼ਾਲ ਆ ਜੀ, ਬਹੁਤ ਹੀ ਸੋਹਣੇ ਆ ਇਹ। ਇਹ ਤੁਸੀਂ ਚੈੱਕ ਕਰੋ, ਆਹ ਇਹਦੇ ਤੇ ਵਰਕ ਹੋਇਆ ਹੋਇਆ ਆ। ਬੜੇ ਲਾਈਟ ਵੇਟ ਸ਼ਾਲ ਆ ਇਹ। ਇਹਨਾਂ ਤੇ ਜਿਹੜਾ ਇਹਦਾ ਵਰਕ ਹੋਇਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਜੇ ਕਿਸੇ ਵੀ ਭੈਣ ਨੇ ਮੰਗਵਾਉਣੇ ਆ ਤੇ ਸਕਰੀਨ ਉੱਪਰ ਨੰਬਰ ਆ। ਸਾਰੇ ਸ਼ਾਲ 'ਚ ਹੀ ਐਦਾਂ ਵਰਕ ਆ। ਇਹ ਵੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹ ਐਦਾਂ ਜਾਂਦਾ ਜਿੱਦਾਂ ਇਹਨਾਂ ਦੇ ਪ੍ਰਿੰਟ ਹੁੰਦਾ, ਪਰ ਪ੍ਰਿੰਟ ਨਹੀਂ, ਇਹ ਵਰਕ ਹੋਇਆ ਹੋਇਆ। ਕਿਸੇ ਵੀ ਭੈਣ ਨੇ ਮੇਰੇ ਤੋਂ ਲੈਣੇ ਆ ਤੇ ਸਕਰੀਨ ਤੇ ਪਲੀਜ਼ ਆਪਣਾ ਚੈਨਲ ਪਹਿਲਾਂ ਸਬਸਕ੍ਰਾਈਬ ਕਰੋ, ਕਿਉਂਕਿ ਜੇ ਚੈਨਲ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਸੀਂ ਵੀਡੀਓ ਵੇਖ ਪਾਓਗੇ। ਇਹ ਮੈਂ ਉਹ ਸ਼ਾਲ ਲੈ ਕੇ ਆਈ ਹਾਂ ਕਿ ਸਾਡੀ ਮੰਮਾ ਹੋਣਾਂ ਦੀ ਹਮੇਸ਼ਾ ਡਿਮਾਂਡ ਰਹਿੰਦੀ ਕਿ ਉਵੇਂ ਦੇ ਸ਼ਾਲ ਦਿਖਾਓ ਕਿ ਗਮੀ ਸਮੀ ਤੇ ਸੁੱਖ ਦੁੱਖ 'ਚ ਵੀ ਲੈ ਜਾਣ। ਆਪਾਂ ਤਾਂ ਕਹਿੰਦੇ ਸਾਰੇ ਸੁੱਖ 'ਚ ਹੀ ਲੈ ਜਾਣ। ਇਹ ਵੇਖੋ, ਇਹ ਵੀ ਕਿੱਡਾ ਸੋਹਣਾ ਪਿਓਰ ਦਾ ਸ਼ਾਲ ਆ। ਸੋਜਨੀ ਵਰਕ ਵਾਲੇ ਸ਼ਾਲ ਨਹੀਂ ਹੁੰਦੇ, ਉਹ ਆ। ਮੈਂ ਤੁਹਾਨੂੰ ਨੇੜੋਂ ਚੈੱਕ ਕਰਾਉਂਦੀ ਆ, ਬਹੁਤ ਹੀ ਸੋਹਣੇ ਆ। ਪੂਰਾ ਹੈਂਡ ਵਰਕ ਹੋਇਆ ਵਾ ਇਹਨਾਂ ਸ਼ਾਲਾਂ ਉੱਪਰ। ਇਹ ਵੇਖੋ, ਹੱਥ ਦੀ ਕਢਾਈ ਕਰੀ ਵੀ ਆ, ਸੋਜਨੀ ਵਰਕ ਆ, ਪੂਰਾ ਫੁੱਲ ਜਾਲ ਆ। ਇਹ ਵੇਖੋ, ਇਹਨਾਂ ਉੱਤੇ ਪੂਰਾ ਫੁੱਲ ਜਾਲ ਬਣਿਆ ਹੋਇਆ, ਬਹੁਤ ਹੀ ਸੋਹਣੇ ਆ। ਇਹਦੇ ਚ ਸਾਡੇ ਕੋਲ ਬਹੁਤ ਸੋਹਣੇ ਕਲਰ ਆ ਤੇ ਛੇਤੀ ਛੇਤੀ ਭੈਣੋ ਤੁਸੀਂ ਮੈਨੂੰ ਮੰਗਵਾ ਲਿਆ ਕਰੋ ਤੇ ਵਿਦਆਊਟ ਪੇਮੈਂਟ ਕਿਸੇ ਦਾ ਕੋਈ ਸ਼ਾਲ ਜਾਂ ਸੂਟ ਹੋਲਡ ਨਹੀਂ ਰੱਖਿਆ ਜਾਊਗਾ। ਇਹ ਵੇਖੋ, ਇਹ ਚ ਵੀ ਫੁੱਲੀ ਜਾਲ ਆ। ਇਹੋ ਜਿਹੇ ਸ਼ਾਲ ਨਹੀਂ ਤੁਸੀਂ ਕਿਤੇ ਵੇਖੇ ਹੋਣੇ, ਹੱਥ ਦਾ ਕੰਮ ਆ। ਇਹਨਾਂ 'ਚ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆ। ਜੇ ਕਿਸੇ ਭੈਣ ਨੇ ਇਹ ਕਿੱਦਾਂ ਵੀ ਲੈਣੇ ਆ, ਜਿਵੇਂ ਕਿਸੇ ਨੇ ਇਹ ਕੰਮ ਕਰਾਉਣਾ, ਇਹ ਤੁਸੀਂ ਕਿਤੇ ਵਿਆਹ ਸ਼ਾਦੀ 'ਚ ਵੀ ਆਪਣੇ ਮੋਢਿਆਂ ਉੱਪਰ ਵੇਅਰ ਕੀਤਾ ਹੋਵੇ, ਬਹੁਤ ਹੀ ਸੋਹਣੀ ਫਿਨਿਸ਼ਿੰਗ ਆਉਂਦੀ ਆ। ਬੜਾ ਸਿੰਗਲ ਟਾਂਕੇ ਨਾਲ ਹੱਥ ਦੀ ਕਢਾਈ ਕਰੀ ਵੀ ਆ, ਬਹੁਤ ਸੋਹਣੇ ਕਲਰ ਆ। ਅੱਜ ਲਾਈਟ ਡਾਰਕ ਆਪਾਂ ਸਾਰੇ ਲੈ ਕੇ ਆਏ ਆ ਤੇ ਇੰਸਟਾਗ੍ਰਾਮ ਉੱਪਰ ਵੀ ਆਪਣਾ ਚੈਨਲ ਆ Adakaari ਬਾਈ ਨੇਮ ਤੇ, ਉੱਥੇ ਵੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਤੇ ਪਲੀਜ਼ ਭੈਣੋ, ਵੱਧ ਤੋਂ ਵੱਧ ਚੈਨਲ ਆਪਣਾ ਸਬਸਕ੍ਰਾਈਬ ਕਰੋ। ਆਹ ਵੇਖੋ ਜੀ, ਕਿੰਨੇ ਸੋਹਣਾ ਬਣਿਆ ਵੇ ਇਹਦੇ ਤੇ। ਤੇ ਇਹੋ ਜਿਹੇ ਸ਼ਾਲ ਤੁਹਾਨੂੰ ਕਿਤੋਂ ਨਹੀਂ ਮਿਲਣਗੇ ਜੀ। ਜਿਹੜੇ ਇਹ ਸ਼ਾਲ ਆ, ਇਹ ਲਾਈਟ ਡਾਰਕ ਸਾਰੇ ਕਲਰਾਂ 'ਚ, ਲਾਈਟ ਡਾਰਕ। ਤੁਸੀਂ ਆਹ ਵੇਖੋ, ਆਹ ਵਾਈਟ ਆ, ਇਹ ਸਾਡੀ ਦਾਦੀ ਨਾਨੀਆਂ ਲੈ ਸਕਦੀਆਂ। ਅੱਜ ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਹੀ ਆਪਾਂ ਵੀਡੀਓ ਬਣਾਏ ਆ ਵੀ ਕਹਿੰਦੇ ਆ ਤੁਸੀਂ ਕੁੜੀਆਂ ਲਈ ਤਾਂ ਬਹੁਤ ਕੁਝ ਵਿਖਾ ਰਹੇ ਹੋ, ਪਰ ਸਾਨੂੰ ਨਹੀਂ ਕੁਝ ਵਿਖਾ ਰਹੇ। ਆਹ ਵੇਖੋ ਜੀ, ਤੁਹਾਡਾ ਵੀ ਅੱਜ ਆਪਾਂ ਉਲਾਂਭਾ ਲਾਤਾ। ਆਹ ਵੇਖੋ, ਕਿੱਡੇ ਪਿਓਰ ਦੇ ਸ਼ਾਲ ਆ, ਲਾਈਟ ਵੇਟ ਆ, ਫੁੱਲੀ ਜਾਲ ਇਹਨਾਂ 'ਚ ਬਣਿਆ ਹੋਇਆ। ਇਹ ਸ਼ਾਲ ਹੋਣਗੇ ਇਹ, ਇਹ ਕੋਈ ਵੀ ਤੁਹਾਨੂੰ ਉਵੇਂ ਨਹੀਂ ਆਊਗਾ। ਆਹ ਵੇਖੋ, ਪੂਰੀ ਹੱਥ ਦੀ ਕਢਾਈ ਕੀਤੀ ਵੀ ਹੈ। ਵੇਖੋ ਜੀ, ਇੰਨਾ ਸੋਹਣਾ ਕੀਤੇ ਵਿਆ। ਵੇਖੋ, ਨੀਚੇ ਤੁਹਾਨੂੰ ਉਵੇਂ ਥ੍ਰੈਡ ਦਿਖਦਾ ਹੋਊਗਾ, ਐਵੇਂ ਲੱਗਦਾ ਕਿ ਇਹਨਾਂ 'ਚ ਕੋਈ ਪ੍ਰਿੰਟ ਬਣਿਆ ਹੋਇਆ। ਬਹੁਤ ਹੀ ਸੋਹਣੇ ਲੱਗਦੇ ਆ ਸ਼ਾਲ। ਕਿਸੇ ਨੂੰ ਆ ਕਲਰ ਕੰਬੀਨੇਸ਼ਨ ਚੈੱਕ ਕਰੋ। ਤੇ ਪਲੀਜ਼ ਭੈਣ, ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਆਪਣਾ ਚੈਨਲ ਸਬਸਕ੍ਰਾਈਬ ਕਰੋ। ਇਹਨਾਂ ਸਾਡੇ ਕੋਲ ਬਹੁਤ ਸਾਰੇ ਕਲਰ ਆ। ਇਦਾਂ ਦੇ ਕਲਰ ਤੁਸੀਂ ਕਿਤੇ ਨਹੀਂ ਵੇਖੇ ਹੋਣਗੇ। ਬਹੁਤ ਹੀ ਪਿਓਰ ਵਾਲੇ ਸ਼ਾਲ ਆ। ਕੰਮ ਵੇਖੋ ਤੁਸੀਂ ਇਹਨਾਂ ਦਾ ਕਿੰਨਾ ਸੋਹਣਾ ਹੋਇਆ ਹੋਇਆ। ਆਪਾਂ ਸਰਦੀਆਂ 'ਚ ਲਏ ਵੀ ਇਹ ਸ਼ਾਲ ਤੁਹਾਡੇ ਸਦਾਬਹਾਰ ਚੱਲਦੇ ਆ। ਆਵੇ ਆਹ ਰੰਗ ਤਾਂ ਹਮੇਸ਼ਾ ਕਿਤੇ ਲੈ ਜਾਓ ਤੁਸੀਂ, ਫਿੱਕੇ ਸੂਟ ਨਾਲ, ਡਾਰਕ ਸੂਟ ਨਾਲ, ਮੈਚਿੰਗ ਸੂਟ ਨਾਲ, ਕਿੱਦਾਂ ਦੇ ਨਾਲ ਵੀ ਕਰ ਲਓ, ਉਵੇਂ ਹੀ ਹੋਊਗਾ। ਸੇਮ ਸਾਰਿਆਂ 'ਚ ਹੈਗਾ ਇਹ। ਕਲਰ ਡਿਫਰੈਂਟ ਡਿਫਰੈਂਟ ਹੈ ਇਹਨਾਂ ਦੇ, ਉਹ ਮੈਂ ਤੁਹਾਨੂੰ ਸ਼ੋਅ ਕਰ ਰਹੀ ਹਾਂ। ਇਹ ਵੇਖੋ, ਆਹ ਸ਼ਾਲ ਵੇਖੋ ਕਿੰਨਾ ਸੋਹਣਾ ਲੱਗੂਗਾ। ਜਿਹੜਾ ਇਹ ਸ਼ਾਲ ਆ ਬਹੁਤ ਪਿਆਰਾ, ਬਹੁਤ ਸੋਹਣਾ ਲੱਗੂਗਾ। ਜੇ ਕਿਸੇ ਭੈਣ ਨੇ ਆਪਣੀ ਨੂੰਹ ਨੂੰ, ਧੀ ਨੂੰ, ਕਿਸੇ ਨੂੰ ਗਿਫਟ ਕਰਨਾ ਤੇ ਉਹਦੇ ਲਈ ਬਹੁਤ ਹੀ ਸੋਹਣਾ ਲੱਗਦਾ। ਅੱਜ ਕੱਲ੍ਹ ਵੈਡਿੰਗ ਸੀਜ਼ਨ ਆ, ਉਹਦੇ 'ਚ ਆਪਾਂ ਵਰੀ 'ਚ ਇਹ ਸ਼ਾਲ ਐਡ ਕੀਤਾ ਵੇ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕੰਮ ਚੈੱਕ ਕਰੋ ਤੁਸੀਂ, ਕੰਮ ਦਾ ਆਪਣਾ ਕੋਈ ਲਾਂਭਾ ਨਹੀਂ, ਨੀਟ ਕਲੀਨ ਕੰਮ ਹੋਊਗਾ। ਬਹੁਤ ਸੋਹਣੇ ਲੱਗਦੇ ਆ। ਹੁਣ ਆਹ ਜਿਹੜਾ ਸੀਜ਼ਨ ਆ, ਕਈ ਭੈਣਾਂ ਨੂੰ ਬਿਲਕੁਲ ਵੀ ਕੋਟੀ ਵਗੈਰਾ ਪਾਉਣੀ ਚੰਗੀ ਨਹੀਂ ਲੱਗਦੀ, ਬੜੀ ਰਾਇਲ ਜਿਹੀ ਲੁੱਕ ਆਉਂਦੀ ਹੈ ਜੇ ਤੁਹਾਡੇ ਸ਼ਾਲ ਵੇਅਰ ਕੀਤਾ ਹੁੰਦਾ। ਆਹ ਵੇਖੋ ਜੀ, ਬਹੁਤ ਜ਼ਿਆਦਾ ਸੋਹਣੇ ਆ। ਇਹ ਵੇਖੋ, ਇਹ ਵੀ ਫੁੱਲ ਹੈਵੀ ਹੈ। ਇਹਦਾ ਥੋੜਾ ਜਿਹਾ ਇਹਨਾਂ ਨਾਲੋਂ ਡਿਫਰੈਂਟ ਆ। ਇਹਦੇ ਤੇ ਹੈਂਡ ਵਰਕ ਪਲੱਸ ਮਸ਼ੀਨੀ ਵਰਕ ਹੋਇਆ ਹੋਇਆ। ਆਹ ਵੇਖੋ ਤੁਸੀਂ, ਇਹਦੇ ਤੇ ਇਦਾਂ ਤੁਸੀਂ ਲੈ ਸਕਦੇ ਹੋ। ਬਹੁਤ ਹੀ ਸੋਹਣੇ ਕੰਮ ਕੀਤਾ ਹੋਇਆ। ਇਹ ਤੇ ਬਲੈਕ ਕਲਰ ਦਾ ਕੀਤਾ, ਇਹ ਵੀ ਕੋਈ ਵੀ ਭੈਣ ਵੇਅਰ ਕਰ ਸਕਦੀ ਆ। ਤੇ ਵਾਈਟ ਤੁਹਾਨੂੰ ਆਪਾਂ ਨੀਚੇ ਦਿਖਾਇਆ ਹੀ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਵੇਖੋ, ਜੇ ਕਿਸੇ ਨੇ ਵੀ ਇਹ ਸ਼ਾਲ ਆਪਣੇ ਤੋਂ ਲੈਣੇ ਆ ਤੇ ਸਕਰੀਨ ਤੇ ਨੰਬਰ ਆ, ਆ ਵੀ ਤੁਸੀਂ ਚੈੱਕ ਕਰੋ। ਬਹੁਤ ਜ਼ਿਆਦਾ ਸੋਹਣੇ ਆ, ਸਾਰੇ ਹੱਥ ਦਾ ਵਰਕ ਆ, ਸੋਜਨੀ ਵਰਕ ਦੇ ਆ। ਆਹ ਵੇਖੋ ਜੀ, ਇਹਦੇ ਵਿੱਚ ਅੰਬੀਆਂ ਜਾਂਦੀਆਂ, ਕਿੱਡੀਆਂ ਸੋਹਣੀਆਂ ਲੱਗਦੀਆਂ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਤੇ ਇਹ ਤੁਸੀਂ ਅੰਬੀਆਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ, ਵਿੱਚ ਨਿੱਕੀਆਂ ਨਿੱਕੀਆਂ ਬੂਟੀਆਂ ਨੇ। ਤੇ ਕਿਸੇ ਵੀ ਭੈਣ ਨੇ ਇਹ ਲੈਣੇ ਆ ਤੇ ਆਪਣੇ ਤੋਂ ਤੁਸੀਂ, ਉਹਦੇ ਲਈ ਸ਼ੁਕਰੀਆ ਜੀ। ਦੁਬਾਰਾ ਮੈਂ ਤੁਹਾਨੂੰ ਫਿਰ ਇੱਕ ਵਾਰੀ ਸੀ ਥਰੂ ਕਰਾਉਣੀ ਆ। ਇਹ ਚੈੱਕ ਕਰੋ ਕਿੰਨੇ ਕਲਰ ਆ, ਕਿੰਨਾ ਸੋਹਣੇ ਸ਼ਾਲ ਆ ਇਹ। ਇਹ ਵੇਖੋ, ਸਾਰੀ ਵੀਡੀਓ ਵੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਵਾਕਈ ਹੀ ਵੱਖਰੇ ਸ਼ਾਲ ਆ, ਇੰਨੇ ਕਲਰ ਕੰਬੀਨੇਸ਼ਨ ਤੁਸੀਂ ਕਿਤੇ ਵੇਖੇ ਆ ਜਾਂ।